ਹਾਂਜੀ ਗਾਇਜ਼, ਕਿਵੇਂ ਹੋ ਤੁਸੀਂ ਸਾਰੇ? ਤਾਂ ਆਪਾਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਇੱਥੇ ਬਾਰਿਸ਼ ਹੋ ਰਹੀ ਹੈ ਕੰਟੀਨਿਊਸਲੀ ਦੋ ਤਿੰਨ ਦਿਨ ਤੋਂ ਚੰਡੀਗੜ੍ਹ ਦੇ ਵਿੱਚ, ਤੇ ਬਾਰਿਸ਼ ਹੋਣ ਕਰਕੇ ਇੱਥੋਂ ਸਾਡੇ ਨੇੜੇ ਦੀ ਇੱਕ ਨਦੀ ਲੰਘਦੀ ਹੈ, ਜੋ ਕਿ ਪਿੱਛੋਂ ਪਿੰਡਾਂ ਨੂੰ ਪਾਰ ਕਰਦੀ ਹੋਈ, ਪਿੰਡਾਂ ਦੇ ਵਿੱਚ ਦੀ ਹੁੰਦੀ ਹੋਈ ਆਉਂਦੀ, ਤਾਂ ਹਿਮਾਚਲ ਪ੍ਰਦੇਸ਼ ਤੋਂ, ਮਤਲਬ ਪਿੱਛੇ ਤੋਂ ਆਉਂਦੀ ਹੈ ਹਿਮਾਚਲ ਤੋਂ, ਤੇ ਹੁੰਦੀ ਹੋਈ ਇੱਥੇ ਆ ਕੇ ਬਹੁਤ ਜ਼ਿਆਦਾ ਭਰ ਜਾਂਦੀ ਹੈ। ਉਹ ਲੋਕਾਂ ਦਾ ਬਹੁਤ ਨੁਕਸਾਨ ਵੀ ਹੁੰਦਾ ਉਹਦੇ ਨਾਲ, ਤੇ ਜਦੋਂ ਮੀਂਹ ਜ਼ਿਆਦਾ ਵੱਧ ਜਾਂਦੇ ਨੇ ਤਾਂ ਓਵਰਫਲੋ ਹੋ ਜਾਂਦੀ ਹੈ ਜੀ। ਤਾਂ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਜਾ ਕੇ। ਹਾਂਜੀ ਗਾਇਜ਼, ਇਹ ਆ ਉਹ ਨਦੀ ਜਿਹਦੀ ਆਪਾਂ ਗੱਲ ਕਰ ਰਹੇ ਸੀਗੇ, ਤੇ ਤੁਸੀਂ ਦੇਖੀਆਂ ਹੋਣੀਆਂ, ਸੁਣੀਆਂ ਹੋਣੀਆਂ ਇਹਦੀਆਂ ਆਵਾਜ਼ਾਂ ਕਿ ਕਿੰਨੀ ਜ਼ੋਰ ਨਾਲ ਪਿੱਛੋਂ ਪਾਣੀ ਆ ਰਿਹਾ। ਤੇ ਹਜੇ ਤਾਂ ਇਹ ਪਾਣੀ ਦਾ ਫਲੋ ਬਹੁਤ ਘੱਟ ਗਿਆ ਹੈਗਾ, ਇਹ ਤਾਂ ਓਵਰਫਲੋ ਹੋ ਜਾਂਦੀ ਹੈ ਤੇ ਇਹ ਬਹੁਤ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਕਰਦੀ ਹੈ। ਤੇ ਪਿੰਡਾਂ ਦੇ ਵਿੱਚ ਕਾਫੀ ਪਿੱਛੇ ਇਹਨਾਂ ਪਿੰਡਾਂ ਦਾ ਚੰਡੀਗੜ੍ਹ ਨਾਲੋਂ ਕਨੈਕਸ਼ਨ ਤੋੜ ਦਿੰਦੀ ਹੈ। ਕੋਈ ਉੱਧਰ ਸਹੂਲਤ ਨਹੀਂ ਹੈਗੀ ਕਿ ਪਿੰਡਾਂ ਦੇ ਵਿੱਚ ਕੋਈ ਆ ਜਾ ਸਕੇ। ਤੇ ਅੱਗੇ ਤੁਹਾਨੂੰ ਸਾਰਾ ਦੱਸਦੇ ਆ ਸੰਧੂ ਸਾਹਿਬ।
ਅੱਗੇ ਨਾਲ ਤਾਂ ਬਹੁਤ ਘਟ ਗਿਆ ਪਾਣੀ। ਪਹਿਲੇ ਤਾਂ ਉਹ ਘਰਾਂ ਦੇ ਨਾਲ ਲੱਗਾ ਹੋਇਆ ਸੀ ਪਾਣੀ, ਹੁਣ ਤਾਂ ਬਹੁਤ ਪਾਣੀ ਉਤਰ ਗਿਆ ਥੱਲੇ। ਪਹਿਲੇ ਤਾਂ ਉਹ ਸਾਹਮਣੇ ਵਾਲੇ ਘਰਾਂ ਦੇ ਨਾਲ ਸੀਗਾ, ਉਹ ਪਿੱਛੇ।
ਪਹਿਲਾਂ ਆਇਆ ਵੀ ਅੱਛਾ, ਉੱਥੇ ਤੱਕ
ਹਾਂ ਜੀ ਹਾਂ, ਹੁਣ ਤਾਂ ਪਾਣੀ ਬਹੁਤ ਡਾਊਨ ਚਲਾ ਗਿਆ।
ਘੱਟ ਹੋ ਗਈ ਨਾ ਬਾਰਿਸ਼।
ਬਾਕੀ ਇਹਨਾਂ ਨਾ ਵੀ ਬਰਸਾਤ ਫਿਰ ਸ਼ੁਰੂ ਹੋ ਗਈ ਹੈ, ਇਹਦਾ ਵਧਣ ਦਾ ਕੋਈ ਕਹਿ ਨਹੀਂ ਸਕਦੇ, ਕਿਉਂਕਿ ਪੰਜੌਰ ਤੋਂ ਲੈ ਕੇ ਤਾਂ ਪਾਣੀ ਆਪਣੇ ਆ ਰਿਹਾ ਇੱਥੇ ਤੱਕ।
ਹੂੰ ਹੂੰ। ਹਾਂ, ਪੰਜੋੜ ਤੋਂ ਆ ਰਿਹਾ ਹੁਣ ਉੱਧਰ ਹੀ ਆ।
ਹਾਂ ਹਾਂ,
ਨੈਟ ਤੇ ਤਾਂ ਲਿਖੀ ਆ ਬਾਰਾਂ ਵਜੇ ਤੱਕ ਲਿਖੀ ਆ ਬਾਰਿਸ਼, ਬਾਕੀ ਪਤਾ ਨਹੀਂ ਹੁਣ ਕਦ ਤੱਕ ਆਊ।
ਪਰਮਾਤਮਾ ਬਚਾਈ ਰੱਖੇ। ਪਹਿਲੋਂ ਭਾਜੀ ਬਹੁਤ ਨੁਕਸਾਨ ਹੋਏ, ਲੋਕਾਂ ਦੀਆਂ ਗੱਡੀਆਂ ਰੁੜ ਜਾਂਦੀਆਂ ਨੇ, ਲੋਕ ਰੁੜ ਜਾਂਦੇ ਨੇ ਆਪ।
ਉੱਧਰ ਵਾਲੇ ਬੰਦੇ ਉੱਥੇ ਰਹਿ ਜਾਂਦੇ ਨੇ ਟਾਂਡੇ ਵਾਲੇ।
ਹਾਂਜੀ ਹਾਂ, ਇਹ ਨਦੀ ਕਰਕੇ ਜੀ ਉੱਪਰਲੇ ਪਿੰਡਾਂ ਦੇ ਪਿੰਡ ਆ ਜਿਹੜੇ, ਉਹਨਾਂ ਦਾ ਨੈਟਵਰਕ ਖਤਮ ਹੋ ਜਾਂਦਾ ਜੀ ਇੱਕ ਦੂਸਰੇ ਨਾਲੋਂ।
ਹਾਂ, ਖਤਮ
ਉਹ ਅਲੱਗ ਰਹਿ ਜਾਂਦੇ ਨੇ, ਇਹ ਅਲੱਗ ਰਹਿ ਜਾਂਦੇ ਨੇ,
ਉਹ ਤਾਂ ਹੀ ਆ ਫਿਰ।
ਜਿਸ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ। ਜਿੱਦਾਂ ਮੰਨ ਲਓ ਰੱਬ ਨਾ ਕਰੇ ਕੋਈ ਲੇਡੀਜ਼ ਪ੍ਰੈਗਨੈਂਟ ਜਾਂ ਕੋਈ ਵੈਸੇ ਬਿਮਾਰ ਹੋ ਜੇ, ਉਹਨਾਂ ਨੂੰ ਇੱਥੇ ਲੈ ਕੇ ਆਉਣ ਦੇ ਵਿੱਚ ਬਹੁਤ ਦਿੱਕਤ ਹੈ ਜੀ, ਕਿਉਂਕਿ ਉਹ ਪਿੰਡਾਂ ਵਾਲੇ ਬੰਦੇ ਨਾ ਤਾਂ ਉੱਪਰ ਪੰਜੌਰ ਸਾਈਡ ਜਾ ਸਕਦੇ ਆ ਤੇ ਨਾ ਹੀ ਉਹ ਮੋਹਾਲੀ ਆ ਸਕਦੇ ਆ।
ਬਿਮਾਰ ਆ। ਹਾਂਜੀ ਹਾਂਜੀ। ਬੜੀ ਉਹ ਗਾਂ ਵਿਚਾਰੀ
ਉਹ ਦੇਖੋ ਜੀ, ਗਾਂ ਗਾਂ ਰੁੜ ਗਈ ਵਿੱਚ ਜੀ।
ਖਾਣ ਲੱਗਿਆ।
ਇਹ ਤਾਂ ਨਿਕਲ ਜੇਗਾ। ਹਾਂਜੀ, ਬਰਸਾਤ ਫੇਰ ਤੇਜ਼ ਹੋ ਗਈ ਨਾ। ਇਹ ਭਾਈ ਸਾਹਿਬ ਨੇ ਜਿਨ ਪਿਛਲੀ ਵਾਰ ਇਹਨਾਂ ਦੀ ਗੱਡੀ ਰੁੜ ਗਈ ਸੀ ਇੰਡੀਕਾ। ਆਪਣੀ ਗੱਡੀ ਮਿਲੀ ਤਾਂ ਨਹੀਂ ਸੀ ਆਪਾਂ ਨੂੰ?
ਨਹੀਂ ਨਹੀਂ ਨਹੀਂ।
ਨਹੀਂ ਮਿਲੀ ਸੀ ਨਾ ਆਪਾਂ ਨੂੰ? ਠੀਕ ਆ। ਇਸ ਵਾਰੀ ਤਾਂ ਬਚਾ ਹੀ ਰਿਹਾ ਲੋਕਾਂ ਦਾ, ਬਚਾ ਹੀ ਰਿਹਾ ਲੋਕਾਂ ਦਾ ਇਸ ਵਾਰ।
हाँ जी। हाँ, इस बार तो बचाव है।
ਚਲੋ।
नहीं, अच्छी तरीका से बचाव है, फिर भी कम है।
ਹਾਂਜੀ।
हाँ, पिछली बार ज़्यादा है इस बार।
ਪਿਛਲੇ ਸਾਲ ਗਾਈਜ਼ ਇਸ ਨਦੀ ਨੇ ਬਹੁਤ ਨੁਕਸਾਨ ਕਰਿਆ ਸੀ ਲੋਕਾਂ ਦਾ। ਸੁਬਾਹ ਮਾਰਨਿੰਗ ਪੰਜ ਵਜੇ ਗੱਡੀ ਰੁੜ ਗਈ ਸੀ ਇੱਕ ਕੈਬ ਵਾਲੇ ਦੀ, ਨਾਲ ਇੱਕ ਮੈਡਮ ਸੀਗੇ, ਅਤੇ ਉਹਨਾਂ ਦੀ ਕਾਫੀ ਭਾਲ ਤੋਂ ਬਾਅਦ ਉਹ ਦੋ ਦਿਨ ਬਾਅਦ ਦੋਨਾਂ ਦੀਆਂ ਡੈੱਡ ਬੋਡੀਜ਼ ਮਿਲੀਆਂ ਸੀ। ਗੱਡੀ ਤਾਂ ਥੋੜ੍ਹੀ ਦੂਰ ਆ ਕੇ ਗਾਬ ਦੇ ਵਿੱਚ ਦਬ ਗਈ ਸੀਗੀ, ਬਟ ਉਹਨਾਂ ਦੀਆਂ ਲਾਸ਼ਾਂ ਮਿਲੀਆਂ ਸੀ, ਡੈੱਡ ਬੋਡੀਜ਼ ਮਿਲੀਆਂ ਸੀ ਅੱਗੇ ਜਾ ਕੇ, ਅਤੇ ਜੋ ਕਿ ਬਹੁਤ ਦਰਦਨਾਕ ਘਟਨਾ ਸੀਗੀ। ਅਤੇ ਉਸ ਤੋਂ ਬਾਅਦ ਫਿਰ ਇੱਕ ਉਹਨਾਂ ਹੀ ਪਿੰਡਾਂ ਦੇ ਵਿੱਚੋਂ, ਜਿਨ੍ਹਾਂ ਪਿੰਡਾਂ ਵਿੱਚੋਂ ਨਦੀ ਲੰਘਦੀ ਹੈ, ਉੱਥੋਂ ਦੇ ਹੀ ਰਹਿਣ ਵਾਲੇ ਵਸਨੀਕ ਸੀਗੇ, ਉਹ ਦੋ ਖੁਦ ਮੀਆਂ ਬੀਬੀ ਰੁੜ ਗਏ ਸੀਗੇ ਅਤੇ ਉਹਨਾਂ ਦੀ ਬੇਟੀ ਬਚ ਗਈ ਸੀ। ਉਹ ਕੀ ਕਰ ਰਹੇ ਸੀਗੇ, ਮੋਟਰਸਾਈਕਲ ਰੋਕ ਕੇ ਅਤੇ ਪੈਦਲ ਤੁਰ ਕੇ ਨਦੀ ਕ੍ਰੋਸ ਕਰਨ ਲੱਗੇ ਸੀਗੇ, ਬਟ ਉਹ ਵੀ ਉਹ ਵੀ ਰੁੜ ਗਏ ਸੀ ਨਦੀ ਦੇ ਵਿੱਚ। ਬਾਕੀ ਇਹਦੇ ਵਿੱਚ ਜੀ ਲੋਕਾਂ ਦੀਆਂ ਮੱਝਾਂ, ਗਾਵਾਂ, ਪਸ਼ੂ ਪੰਛੀ ਤਾਂ ਪਤਾ ਨਹੀਂ ਕਿੰਨੇ ਕੁ ਰੁੜਦੇ ਨੇ। ਵਾਹਿਗੁਰੂ ਇਸ ਕਰੋਪੀ ਤੋਂ ਪੰਜਾਬ ਨੂੰ ਬਚਾਈ ਰੱਖੇ ਅਤੇ ਇਹਨਾਂ ਨਦੀਆਂ ਨਾਲਿਆਂ ਦਾ ਕੋਈ ਨਾ ਕੋਈ ਮਤਲਬ ਕੁਛ ਨਾ ਕੁਛ ਪ੍ਰਬੰਧ ਕਰਨਾ ਚਾਹੀਦਾ। ਅਤੇ ਜਿਹੜੇ ਅੱਗੇ ਪਿੰਡਾਂ ਵਿੱਚ ਨਦੀਆਂ ਆ ਰਹੀਆਂ ਨੇ, ਉੱਥੇ ਵੀ ਪੁਲ ਬਣਾਉਣੇ ਚਾਹੀਦੇ ਆ ਕਿ ਉਹ ਲੋਕ ਸੇਫ ਹੋ ਸਕਣ। ਅਤੇ thank you guys, ਮਿਲਦੇ ਹਾਂ ਆਪਾਂ ਨਿਊ ਵਲੋਗ ਦੇ ਨਾਲ।